SP ਆਫਿਸ ਦੇ ਵਿੱਚ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਸੀ। ਤਿਆਰੀਆਂ ਚੱਲਣ ਵੀ ਕਿਉਂ ਨਾ, ਕਿਉਂਕਿ ਨਵਾਂ ਬਣਿਆ ਹੋਇਆ SP ਅੱਜ ਉੱਥੇ ਪਹੁੰਚ ਰਿਹਾ ਸੀ ਅਤੇ ਜਿੰਨੇ ਵੀ ਕਾਂਸਟੇਬਲ ਸੀ ਜਾਂ ਫਿਰ ਛੋਟੇ ਅਧਿਕਾਰੀ ਸੀ, ਉਹ ਸਾਰੇ ਹੀ ਸਹਿਮੇ ਹੋਏ ਸੀ ਕਿ ਪਤਾ ਨਹੀਂ ਜੋ ਨਵਾਂ SP ਹੋਵੇਗਾ ਉਹ ਕਿਵੇਂ ਦਾ ਹੋਵੇਗਾ, ਉਸ ਦਾ ਵਿਵਹਾਰ ਕਿਵੇਂ ਦਾ ਹੋਵੇਗਾ। ਸਾਰੇ ਹੀ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕਾ ਵੀ ਸੀ। ਤੇ ਉਧਰ ਗੇਟ ਦੇ ਉੱਪਰ ਸਵਾਗਤ ਕਰਨ ਦੇ ਲਈ ਫੁੱਲ ਲੈ ਕੇ ਸਾਰੇ ਹੀ ਕਾਂਸਟੇਬਲ ਅਤੇ ਛੋਟੇ ਅਧਿਕਾਰੀ ਖੜ੍ਹੇ ਸੀ ਕਿ SP ਸਾਹਿਬ ਨੇ ਅੱਜ ਥਾਣੇ ਦੇ ਵਿੱਚ ਆਉਣਾ ਹੈ ਅਤੇ ਉਹਨਾਂ ਦਾ ਸਵਾਗਤ ਵੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾਵੇ। ਲਾਈਨ ਬਣਾ ਕੇ ਸਾਰੇ ਹੀ ਪੁਲਿਸ ਅਧਿਕਾਰੀ ਜੋ ਕਿ ਗੇਟ ਦੇ ਉੱਪਰ ਖੜ੍ਹੇ ਹੋ ਗਏ, ਤਾਂ ਐਨੇ ਵਿੱਚ ਗੱਡੀਆਂ ਦਾ ਕਾਫਲਾ ਆਉਂਦਾ ਹੈ। ਗੱਡੀਆਂ ਦਾ ਕਾਫਲਾ ਆ ਕੇ ਉਸ ਆਫਿਸ ਦੇ ਅੱਗੇ ਰੁਕਦਾ ਹੈ, ਤਾਂ ਉਸ ਦੇ ਵਿੱਚ ਸੋਹਣਾ ਸੁਨੱਖਾ ਨੌਜਵਾਨ SP Hardeep Singh ਬਾਹਰ ਨਿਕਲਦਾ ਹੈ ਅਤੇ ਬਾਹਰ ਨਿਕਲ ਕੇ ਜਦੋਂ ਗੇਟ ਦੇ ਵੱਲ ਆਉਂਦਾ ਹੈ ਤਾਂ ਸਾਰੇ ਹੀ ਪੁਲਿਸ ਮੁਲਾਜ਼ਮ ਉਸ ਨੂੰ ਸਲੂਟ ਮਾਰਦੇ ਨੇ ਅਤੇ ਕਹਿੰਦੇ ਨੇ ਕਿ ਤੁਹਾਡਾ ਸਵਾਗਤ ਹੈ ਜੀ। ਉਸ ਤੋਂ ਬਾਅਦ SP ਉਹਨਾਂ ਨੂੰ ਵਾਰੀ-ਵਾਰੀ ਦੇ ਨਾਲ ਸਾਰਿਆਂ ਦਾ ਨਾਮ ਪੁੱਛਦਾ ਹੈ, ਇੰਟਰੋਡਕਸ਼ਨ ਲੈਂਦਾ ਹੈ। ਤਾਂ ਐਨੇ ਵਿੱਚ ਉੱਥੇ ਖੜ੍ਹੇ SI ਅਤੇ ASI ਜਿਹੜੇ ਥਾਣੇਦਾਰ ਹੁੰਦੇ ਨੇ, ਉਹ ਫੁੱਲ ਦੇ ਕੇ ਸਵਾਗਤ ਕਰਦੇ ਨੇ SP Hardeep Singh ਦਾ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਹਰਦੀਪ ਸਿੰਘ ਅੰਦਰ ਆਉਂਦਾ ਹੈ ਤੇ ਅੰਦਰ ਆ ਕੇ ਆਪਣੀ ਚੇਅਰ ਦੇ ਉੱਪਰ ਬੈਠ ਜਾਂਦਾ ਹੈ। ਤਾਂ ਉਸ ਤੋਂ ਬਾਅਦ ਹਰਦੀਪ ਆਲੇ ਦੁਆਲੇ ਜੋ ਕਿ ਮੁਆਇਨਾ ਕਰਦਾ ਹੈ ਥਾਣੇ ਦਾ ਅਤੇ ਇਹ ਕਹਿੰਦਾ ਹੈ ਕਿ SI ਨੂੰ ਇੱਥੇ ਬੁਲਾਇਆ ਜਾਵੇ। ਤਾਂ ਉਸ ਸਮੇਂ ਜੋ ਉੱਥੇ SI ਸੀ, ਉਹ ਉੱਥੇ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਇੱਕ ਵਾਰੀ ਪੂਰੇ ਹੀ ਥਾਣੇ ਦੇ ਵਿੱਚ ਘੁਮਾ ਕੇ ਲਿਆਓ ਅਤੇ ਮੈਂ ਸਾਰੇ ਕੈਦੀਆਂ ਨੂੰ ਵੀ ਮਿਲਣਾ ਚਾਹੁੰਦਾ ਹਾਂ ਜੋ ਕਿ ਇਸ ਥਾਣੇ ਦੇ ਵਿੱਚ ਪਿਛਲੇ 1-2 ਦਿਨਾਂ ਦੇ ਵਿੱਚ ਆਏ ਹੋਏ ਨੇ। ਮੈਂ ਸਾਰਿਆਂ ਨੂੰ ਮਿਲਾਂਗਾ ਅਤੇ ਮੈਂ ਦੇਖਣਾ ਚਾਹੁੰਦਾ ਹਾਂ ਕਿ ਜੇਲ੍ਹ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ SP SI ਨੂੰ ਨਾਲ ਲੈ ਕੇ ਪੂਰੇ ਹੀ ਥਾਣੇ ਦਾ ਚੱਕਰ ਮਾਰਦਾ ਹੈ, ਤਾਂ ਉਸ ਸਮੇਂ ਉਸ ਦੀ ਨਜ਼ਰ ਜੇਲ੍ਹ ਦੇ ਵਿੱਚ ਬੈਠੀ ਹੋਈ ਇੱਕ ਔਰਤ ਦੇ ਉੱਪਰ ਚਲੀ ਜਾਂਦੀ ਹੈ। ਉਸ ਦੀ ਸ਼ਕਲ ਕੋਈ ਜਾਣੀ ਪਹਿਚਾਣੀ ਲੱਗਦੀ ਹੈ ਤੇ SP ਜੋ ਹਰਦੀਪ ਹੈ, ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਬੜੀ ਹੀ ਗੌਰ ਦੇ ਨਾਲ ਉਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰਦਾ ਹੈ ਅਤੇ ਉਹ ਹੌਲੀ-ਹੌਲੀ ਉਸ ਬੈਰਕ ਦੇ ਵਿੱਚ ਚਲਿਆ ਜਾਂਦਾ ਹੈ। ਉਹ ਔਰਤ ਉੱਥੇ ਚੋਰੀ ਦੇ ਇਲਜ਼ਾਮ ਦੇ ਵਿੱਚ ਪਿਛਲੇ 2 ਦਿਨਾਂ ਤੋਂ ਬੈਠੀ ਸੀ, ਕਿਉਂਕਿ ਉਸਨੇ ਇੱਕ ਘਰ ਦੇ ਵਿੱਚ ਚੋਰੀ ਕੀਤੀ ਸੀ ਅਤੇ ਉਹਨਾਂ ਨੇ ਜਦੋਂ CCTV ਕੈਮਰੇ ਫਰੋਲੇ ਤਾਂ ਇਸ ਮਹਿਲਾ ਦੀ ਪਹਿਚਾਣ ਹੋ ਗਈ ਤੇ ਅੱਜ ਉਸ ਨੂੰ ਥਾਣੇ ਦੇ ਵਿੱਚ ਲਿਆਂਦਾ ਗਿਆ ਸੀ ਤੇ ਉਸ ਵਕਤ ਉਸ ਨੂੰ ਉਸ ਥਾਣੇ ਵਾਲੀ ਬੈਰਕ ਦੇ ਵਿੱਚ ਬਿਠਾਇਆ ਗਿਆ ਸੀ। ਤੇ ਹਰਦੀਪ ਜਦੋਂ ਕੋਲ ਪਹੁੰਚਦਾ ਹੈ ਤਾਂ ਉਸ ਨੂੰ ਪਹਿਚਾਨਣ ਦੇ ਵਿੱਚ ਬਿਲਕੁਲ ਵੀ ਦੇਰ ਨਾ ਲੱਗੀ। ਉਹ ਔਰਤ ਕੋਈ ਹੋਰ ਨਹੀਂ ਸੀ, ਬਲਕਿ ਉਸੇ ਹਰਦੀਪ ਦੀ ਮਾਂ ਸੀ।
ਹਰਦੀਪ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਜੇਲ੍ਹ ਦੇ ਬੈਰਕ ਦੇ ਵਿੱਚ ਜਾ ਕੇ ਕਹਿੰਦਾ, ਮਾਂ ਤੂੰ ਇੱਥੇ? ਤੇ ਜਦੋਂ ਉਸਨੇ ਮਾਂ ਸ਼ਬਦ ਸੁਣਿਆ ਤਾਂ ਉਹ ਇੱਕੋ ਦਮ ਹੀ ਚੌਂਕ ਗਈ ਅਤੇ ਉਹ ਦੇਖ ਰਹੀ ਹੈ ਕਿ ਇੱਕ ਨੌਜਵਾਨ ਜੋ ਕਿ SP ਬਣਿਆ ਹੋਇਆ ਹੈ, ਉਸ ਦੇ ਸਾਹਮਣੇ ਖੜਾ ਹੈ। ਉਸ ਤੋਂ ਬਾਅਦ ਜੋ ਕੁਝ ਹੋਇਆ, ਇਸ ਪੂਰੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਆਖਰਕਾਰ ਇੱਕ SP ਦੀ ਮਾਂ, ਉਸ ਨੂੰ ਕੀ ਮਜਬੂਰੀ ਪੈ ਗਈ ਕਿ ਉਹ ਚੋਰੀ ਕਰਨ ਦੇ ਲਈ ਮਜਬੂਰ ਹੋ ਗਈ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਤੁਸੀਂ ਇਹ ਸਭ ਕੁਝ ਸੋਚਦੇ ਵੀ ਹੋਵੋਗੇ ਕਿ ਆਖਰਕਾਰ ਇੱਕ SP ਲੱਗਿਆ ਹੋਇਆ ਜੋ ਹਰਦੀਪ ਸਿੰਘ ਤੇ ਉਸ ਦੀ ਮਾਂ ਜੋ ਹੈ ਉਹ ਅੱਜ ਚੋਰੀ ਦੇ ਇਲਜ਼ਾਮ ਦੇ ਵਿੱਚ ਫੜੀ ਗਈ ਹੈ ਤੇ ਦੇਖੋ ਪਹੁੰਚੀ ਵੀ ਉਸੇ ਹੀ ਥਾਣੇ ਦੇ ਵਿੱਚ ਜਿੱਥੇ ਕਿ ਉਸ ਦਾ ਪੁੱਤ SP ਲੱਗਿਆ ਹੋਇਆ ਤੇ ਆਖਰਕਾਰ ਐਸੀ ਉਸ ਦੀ ਕਿਹੜੀ ਮਜਬੂਰੀ ਬਣ ਗਈ ਸੀ ਕਿ ਉਸ ਨੂੰ ਚੋਰੀ ਕਰਨੀ ਪਈ ਤੇ ਉਹ ਵੀ ਇੱਕ SP ਦੀ ਮਾਂ ਨੂੰ। ਇਸ ਨੂੰ ਜਾਣਨ ਦੇ ਲਈ ਸਭ ਤੋਂ ਪਹਿਲਾਂ ਇਸ ਕਹਾਣੀ ਦੇ ਸਿਰੇ ਤੋਂ ਆਪਾਂ ਨੂੰ ਕੱਲੀ ਕੱਲੀ ਗੱਲ ਸੁਣਨੀ ਪਵੇਗੀ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਲੁਧਿਆਣੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ। ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜੋ ਕਿ ਬਿਲਕੁਲ ਹੀ ਗਰੀਬ ਸੀ ਅਤੇ ਉਹਨਾਂ ਦੇ ਕੋਲ ਥੋੜ੍ਹੀ ਬਹੁਤ ਜ਼ਮੀਨ ਸੀ ਅਤੇ ਉਸੇ ਜ਼ਮੀਨ ਦੇ ਸਿਰ 'ਤੇ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਦੋਨੋਂ ਪਤੀ ਪਤਨੀ ਅਤੇ ਉਹਨਾਂ ਦਾ ਇੱਕ ਬੇਟਾ ਜਿਸ ਦਾ ਨਾਮ ਹਰਦੀਪ। ਹਰਦੀਪ ਜੋ ਕਿ ਬਚਪਨ ਤੋਂ ਹੀ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਸਨੇ ਅੱਖਾਂ ਦੇ ਵਿੱਚ ਸੁਪਨੇ ਸੰਜੋਏ ਹੋਏ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਹੈ, ਜ਼ਿੰਦਗੀ ਦੇ ਵਿੱਚ ਮੈਂ ਕਾਮਯਾਬ ਵੀ ਹੋਣਾ ਹੈ। ਤੇ ਉਧਰ ਦੋਨੋਂ ਮਾਤਾ ਪਿਤਾ ਹਰਦੀਪ ਦੇ ਜੋ ਕਿ ਖੇਤੀਬਾੜੀ ਕਰਦੇ ਸੀ ਤੇ ਖੇਤੀਬਾੜੀ ਦੇ ਨਾਲ ਹੀ ਉਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਸੀ, ਜੋ ਵੀ ਉਹਨਾਂ ਦਾ ਰੋਟੀ ਗੁਜ਼ਾਰਾ ਹੁੰਦਾ ਅਤੇ ਉਸ ਤੋਂ ਇਲਾਵਾ ਜੋ ਵੀ ਹਰਦੀਪ ਦੀਆਂ ਜੋ ਫੀਸਾਂ ਹੁੰਦੀਆਂ, ਹੋਰ ਵੀ ਪਰਿਵਾਰਕ ਜ਼ਰੂਰਤਾਂ ਹੁੰਦੀਆਂ ਨੇ, ਉਸ ਦੇ ਨਾਲ ਹੀ ਉਹਨਾਂ ਦਾ ਜੋ ਗੁਜ਼ਾਰਾ ਹੈ ਉਹ ਚੱਲਦਾ ਰਹਿੰਦਾ। ਤਾਂ ਦੱਸ ਦਈਏ ਕਿ ਐਸੇ ਦੌਰਾਨ ਹੀ ਉਸ ਪਿੰਡ ਦੇ ਵਿੱਚੋਂ ਦੀ ਇੱਕ ਬਹੁਤ ਵੱਡੀ ਸੜਕ ਨਿਕਲਣੀ ਸੀ, ਜੋ ਦਰਅਸਲ ਹੀ ਹੁਣ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਜੋ ਕਿ ਸੜਕਾਂ ਨਿਕਲ ਰਹੀਆਂ ਨੇ ਤੇ ਆਪਣੀਆਂ ਜੋ ਜ਼ਮੀਨਾਂ ਨੇ ਤੇ ਉਹ ਜ਼ਮੀਨਾਂ ਦੇ ਸਿਰ 'ਤੇ ਹੀ ਸਭ ਕੁਝ ਚੱਲਦਾ ਹੈ ਤੇ ਇਹਨਾਂ ਜ਼ਮੀਨਾਂ ਦੇ ਵਿੱਚ ਦੀ ਹੀ ਸੜਕਾਂ ਨਿਕਲਦੀਆਂ ਨੇ। ਤਾਂ ਉਹਨਾਂ ਦੀ ਜ਼ਮੀਨ ਦੇ ਵਿੱਚ ਦੀ ਸੜਕ ਨਿਕਲਣੀ ਸ਼ੁਰੂ ਹੋ ਗਈ, ਤਾਂ ਇੰਨੇ ਵਿੱਚ ਕੁਝ ਪਿੰਡ ਦੇ ਗੁੰਡੇ ਜੋ ਕਿ ਆ ਕੇ ਹਰਦੀਪ ਦੇ ਪਿਤਾ ਨੂੰ ਤੰਗ ਪਰੇਸ਼ਾਨ ਕਰਨ ਲੱਗੇ। ਉਹਨਾਂ ਨੂੰ ਕਹਿਣ ਲੱਗੇ ਕਿ ਅਸੀਂ ਆਹ ਜ਼ਮੀਨ ਖਰੀਦਣੀ ਹੈ ਤੇ ਅਸੀਂ ਤੈਨੂੰ 2 ਲੱਖ ਰੁਪਇਆ ਦੇਵਾਂਗੇ। ਹਰਦੀਪ ਦਾ ਪਿਤਾ ਇਹ ਕਹਿਣ ਲੱਗਿਆ ਕਿ ਇਹ ਜ਼ਮੀਨ 20 ਲੱਖ ਰੁਪਏ ਦੀ ਹੈ, ਤੁਸੀਂ 20 ਲੱਖ ਰੁਪਇਆ ਮੈਨੂੰ ਦੇ ਦਿਓ ਅਤੇ ਇਹ ਜ਼ਮੀਨ ਮੈਂ ਤੁਹਾਨੂੰ ਦੇ ਦੇਵਾਂਗਾ। ਪਰ ਉਹਨਾਂ ਨੇ ਨਹੀਂ ਮੰਨੀ, ਉਹ ਧੱਕੇ ਦੇ ਨਾਲ ਉਸ ਤੋਂ ਸਾਈਨ ਕਰਵਾਉਣ ਲੱਗੇ ਹੋਏ ਸੀ। ਤਾਂ ਉਸ ਤੋਂ ਬਾਅਦ ਕੀ ਹੋਇਆ, ਜੋ ਹਰਦੀਪ ਦਾ ਪਿਤਾ ਹੈ ਉਹ ਇੱਕ ਥਾਣੇ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਉੱਥੇ ਜਾ ਕੇ ਉਹ FIR ਦਰਜ ਕਰਵਾਉਣ ਬਾਰੇ ਕਹਿੰਦਾ ਹੈ ਕਿ ਮੈਨੂੰ ਪਿੰਡ ਦੇ ਕੁਝ ਗੁੰਡੇ ਤੰਗ ਪਰੇਸ਼ਾਨ ਕਰਦੇ ਨੇ ਅਤੇ ਉਹ ਧੱਕੇ ਦੇ ਨਾਲ ਜ਼ਮੀਨ ਨਾਮ ਕਰਵਾਉਣ ਨੂੰ ਫਿਰਦੇ ਨੇ। ਤਾਂ ਉਸ ਤੋਂ ਬਾਅਦ ਬਾਅਦ ਦੇ ਵਿੱਚ ਪਤਾ ਚੱਲਿਆ ਕਿ ਉਹ ਪੁਲਿਸ ਵਾਲੇ ਵੀ ਉਹ ਨਾਲ ਹੀ ਰਲੇ ਹੋਏ ਸੀ। ਤਾਂ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਕੋਈ ਗੱਲਬਾਤ ਨਹੀਂ ਸੁਣੀ ਅਤੇ ਉਹਨਾਂ ਨੂੰ ਉੱਥੋਂ ਭੇਜ ਦਿੱਤਾ। ਉਹਨਾਂ ਗੁੰਡਿਆਂ ਨੇ ਜ਼ਬਰਦਸਤੀ ਜੋ ਹੈ ਉਹ ਜ਼ਮੀਨ ਆਪਣੇ ਨਾਂ ਲਵਾ ਲਈ ਅਤੇ ਉਸ ਤੋਂ ਬਾਅਦ ਪੈਸੇ ਵੀ ਉਹਨਾਂ ਨੂੰ ਨਹੀਂ ਦਿੱਤੇ। ਇਹ ਸਦਮੇ ਦੇ ਵਿੱਚ ਆ ਕੇ ਜੋ ਹਰਦੀਪ ਦਾ ਪਿਤਾ ਹੈ ਉਸਨੇ ਆਤਮ ਹੱਤਿਆ ਕਰ ਲਈ ਅਤੇ ਉਸਨੇ ਆਪਣੀ ਜੀਵਨ ਲੀਲਾ ਨੂੰ ਖਤਮ ਕਰ ਲਿਆ। ਉਸ ਤੋਂ ਬਾਅਦ ਇਹਨਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਹਰਦੀਪ ਵੀ ਬਿਲਕੁਲ ਛੋਟਾ ਸੀ, ਉਸ ਵਕਤ ਇਸ ਦੀ 10 ਸਾਲ ਦੀ ਉਮਰ ਸੀ ਅਤੇ ਘਰ ਵਿੱਚ ਉਸ ਦੀ ਇਕੱਲੀ ਮਾਂ। ਹੁਣ ਦੋਨੋਂ ਕਰ ਵੀ ਕੀ ਸਕਦੇ ਸੀ? ਘਰ ਵਿੱਚ ਕਮਾਉਣ ਵਾਲਾ ਇਕੱਲਾ ਇਕੱਲਾ ਜੀ ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਤੇ ਪਿੱਛੇ ਛੱਡ ਗਿਆ ਰੋਂਦਾ ਕੁਰਲਾਉਂਦਾ ਪਰਿਵਾਰ। ਇੱਕ 10 ਸਾਲ ਦਾ ਮਾਸੂਮ ਬੱਚਾ ਜਿਸ ਨੇ ਹਜੇ ਜ਼ਿੰਦਗੀ ਜੀਣੀ ਸ਼ੁਰੂ ਕਰਨੀ ਸੀ ਤੇ ਦੂਜੇ ਪਾਸੇ ਆਪਣੀ ਧਰਮ ਪਤਨੀ ਜੋ ਕਿ ਰੋ ਰੋ ਕੇ ਉਸ ਦਾ ਬੁਰਾ ਹਾਲ ਹੋ ਗਿਆ, ਕਿਉਂਕਿ ਉਸ ਦੇ ਸਿਰ ਦੇ ਉੱਪਰੋਂ ਪਤੀ ਦਾ ਸਾਇਆ ਉੱਠ ਗਿਆ ਸੀ। ਸੋ ਦੋਸਤੋ, ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਅਸਲ ਸਟਰਗਲ ਸ਼ੁਰੂ ਹੁੰਦਾ ਹੈ, ਕਿਉਂਕਿ ਹਰਦੀਪ ਜੋ ਹੈ ਉਹ ਪੜ੍ਹਨ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ ਤੇ ਸਾਰੇ ਹੀ ਪਿੰਡ ਵਾਲੇ ਇਹੀ ਕਹਿੰਦੇ ਹੁੰਦੇ ਸੀ ਕਿ ਹਰਦੀਪ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੋਵੇਗਾ। ਪਿੰਡ ਵਾਲਿਆਂ ਨੂੰ ਮਾਣ ਸੀ ਕਿ ਹਰਦੀਪ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੱਡੇ ਮੁਕਾਮ ਦੇ ਉੱਪਰ ਪਹੁੰਚੇਗਾ, ਪਰ ਉਸ ਦੀਆਂ ਕੁਝ ਮਜਬੂਰੀਆਂ ਸੀ, ਕਿਉਂਕਿ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਜੀਅ ਨਹੀਂ ਸੀ। ਉਸ ਦੀ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਿਆ ਕਰੇ ਅਤੇ ਲਿਆ ਕੇ ਉਸ ਨੂੰ ਰੋਟੀ ਖਵਾਇਆ ਕਰੇ। ਕਈ ਕਈ ਵਾਰੀ ਤਾਂ ਐਵੇਂ ਹੁੰਦਾ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ ਹੁੰਦੀ ਸੀ। ਘਰ ਦੇ ਹਾਲਾਤ ਜੋ ਨੇ ਉਹ ਇੰਨੇ ਮਾੜੇ ਹੋ ਗਏ ਸੀ। ਉਹਨਾਂ ਹਾਲਾਤਾਂ ਵਿੱਚ ਦੀ ਉੱਭਰਦਾ ਉੱਭਰਦਾ ਜੋ ਹਰਦੀਪ ਹੈ ਉਹ 8ਵੀਂ ਜਮਾਤ ਦੇ ਵਿੱਚ ਪਹੁੰਚ ਜਾਂਦਾ ਹੈ। ਤਾਂ ਦੋਸਤੋ, ਜਦੋਂ ਹਰਦੀਪ 8ਵੀਂ ਜਮਾਤ ਦੇ ਵਿੱਚ ਆ ਜਾਂਦਾ ਹੈ ਤਾਂ ਉਸ ਸਮੇਂ ਉਸਨੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ, ਯਾਨੀ ਕਿ ਉਸਨੇ 100 ਦੇ ਵਿੱਚੋਂ 100 ਨੰਬਰ ਲੈਂਦੇ। ਤਾਂ ਜਦੋਂ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਦੇ ਵਿੱਚ ਹਰਦੀਪ ਦੀਆਂ ਫੋਟੋਆਂ ਲੱਗੀਆਂ ਤਾਂ ਸਾਰੇ ਲੋਕ ਉਹਨਾਂ ਦੇ ਘਰ ਮਠਿਆਈ ਲੈ ਕੇ ਵਧਾਈਆਂ ਦੇਣ ਆ ਗਏ ਅਤੇ ਇਹ ਕਹਿਣ ਲੱਗੇ ਕਿ ਤੁਹਾਡੇ ਬੱਚੇ ਨੇ ਅੱਜ ਪੂਰੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਹੈ, ਤੁਹਾਡਾ ਨਾਮ ਰੋਸ਼ਨ ਕੀਤਾ ਹੈ। ਤਾਂ ਇਹ ਗੱਲਾਂ ਸੁਣ ਕੇ ਉਸ ਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ।
ਅਤੇ ਉਹ ਇਹ ਸੋਚਣ ਲੱਗੀ ਕਿ ਇਸ ਵਕਤ ਜੇਕਰ ਇਸ ਦਾ ਪਿਤਾ ਜਿੰਦਾ ਹੁੰਦਾ ਤਾਂ ਉਹ ਕਿੰਨਾ ਖੁਸ਼ ਹੋਣਾ ਸੀ ਕਿ ਮੇਰੇ ਪੁੱਤਰ ਨੇ ਸਾਡਾ ਨਾਮ ਰੋਸ਼ਨ ਕਰ ਦਿੱਤਾ, ਯਾਨੀ ਕਿ ਪੂਰੇ ਹੀ ਜ਼ਿਲ੍ਹੇ ਦੇ ਵਿੱਚੋਂ ਉਸਨੇ ਟੋਪ ਰੈਂਕ ਲਿਆਂਦੀ ਅਤੇ ਪੂਰੇ ਜ਼ਿਲ੍ਹੇ ਦੇ ਵਿੱਚ ਉਸ ਦੀਆਂ ਤਸਵੀਰਾਂ ਲੱਗੀਆਂ, ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲਾਂ ਦੇ ਵਿੱਚ, ਇਸ਼ਤਿਹਾਰਾਂ ਦੇ ਵਿੱਚ ਅੱਜ ਉਸਦੇ ਬੇਟੇ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ। ਅਤੇ ਇੱਥੋਂ ਤੱਕ ਕਿ ਜੋ ਕਿ ਸਕੂਲ ਦੇ ਮਾਸਟਰ ਜਾਂ ਮੈਡਮਾਂ ਹੁੰਦੀਆਂ ਸੀ, ਉਹ ਵੀ ਬੱਚਿਆਂ ਨੂੰ ਉਦਾਹਰਣ ਦਿੰਦੇ ਹੁੰਦੇ ਸੀ ਉਸ ਦੇ ਬਾਰੇ ਕਿ ਤੁਸੀਂ ਜੇਕਰ ਬਣਨਾ ਹੈ ਤਾਂ ਹਰਦੀਪ ਵਰਗੇ ਬਣੋ। ਦੇਖੋ ਹਰਦੀਪ ਜੋ ਕਿ ਘਰ ਤੋਂ ਬਿਲਕੁਲ ਗਰੀਬ ਹੈ, ਉਹ ਦੇਖੋ ਅੱਜ ਇੰਨੀ ਮਿਹਨਤ ਕਰਕੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਇਆ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਅਚਾਨਕ ਹੀ ਜੋ ਪਿੰਡ ਦੇ ਗੁੰਡੇ ਹੁੰਦੇ ਨੇ, ਉਸ ਦੀ ਮਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦੇ ਨੇ। ਤਾਂ ਉਸ ਤੋਂ ਬਾਅਦ ਉਸ ਦੀ ਮਾਂ ਨੇ ਕਿਹਾ ਕਿ ਆਪਾਂ ਨੂੰ ਇਹ ਘਰ ਛੱਡਣਾ ਪੈਣਾ ਹੈ, ਕਿਉਂਕਿ ਇੱਥੇ ਇਹ ਜੋ ਲੋਕ ਨੇ ਇਹ ਆਪਾਂ ਨੂੰ ਜੀਣ ਨਹੀਂ ਦੇਣਗੇ, ਕਿਉਂਕਿ ਜਿਹੜੇ ਲੋਕਾਂ ਨੇ ਧੱਕੇ ਦੇ ਨਾਲ ਜ਼ਮੀਨ ਹੜੱਪ ਕੇ ਆਪਣੇ ਨਾਮ ਕਰਵਾਈ ਸੀ ਤੇ ਉਹਨਾਂ ਦੇ ਬਾਅਦ ਹੀ ਜੋ ਕਿ ਉਸ ਦੇ ਪਿਤਾ ਨੇ ਆਤਮ ਹੱਤਿਆ ਕੀਤੀ ਸੀ, ਤੇ ਉਹੀ ਗੁੰਡੇ ਹੁਣ ਉਹਨਾਂ ਦੇ ਘਰ ਆ ਕੇ ਉਸ ਦੀ ਮਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਸੀ। ਤਾਂ ਉਸ ਤੋਂ ਬਾਅਦ ਉਸ ਦੀ ਮਾਂ ਨੇ ਘਰ ਛੱਡ ਦਿੱਤਾ ਅਤੇ ਨਾਲ ਹੀ ਹਰਦੀਪ ਨੂੰ ਲੈ ਲਿਆ ਅਤੇ ਉਹਨਾਂ ਨੇ ਸੋਚਿਆ ਕਿ ਆਪਾਂ ਇੱਥੋਂ ਕਿਤੇ ਦੂਰ ਚਲੇ ਜਾਵਾਂਗੇ। ਉਹ ਪਹੁੰਚ ਜਾਂਦੇ ਨੇ ਲੁਧਿਆਣੇ ਰੇਲਵੇ ਸਟੇਸ਼ਨ 'ਤੇ ਅਤੇ ਰੇਲਵੇ ਸਟੇਸ਼ਨ ਦੇ ਉੱਪਰ ਜਦੋਂ ਪਹੁੰਚਦੇ ਨੇ ਤੇ ਰੇਲਵੇ ਸਟੇਸ਼ਨ ਦੇ ਵਿੱਚ ਬੈਠ ਕੇ ਉਹ ਦਿੱਲੀ ਜਾਣ ਦੀ ਤਿਆਰੀ ਕਰਦੇ ਨੇ। ਰੇਲਵੇ ਸਟੇਸ਼ਨ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ, ਤਾਂ ਉਸ ਸਮੇਂ ਜੋ ਹਰਦੀਪ ਦੀ ਮਾਂ ਹੈ ਉਸਨੇ ਇਹ ਕਿਹਾ ਕਿ ਤੂੰ ਇੱਕ ਕੰਮ ਕਰ, ਤੂੰ ਅਗਲੇ ਡੱਬੇ ਦੇ ਵਿੱਚ ਬੈਠ ਜਾ, ਮੈਂ ਪਿਛਲੇ ਡੱਬੇ ਦੇ ਵਿੱਚ ਬੈਠ ਜਾਂਦੀ ਹਾਂ, ਅਤੇ ਦਿੱਲੀ ਜਾ ਕੇ ਤੂੰ ਉੱਤਰ ਕੇ ਉਸੇ ਹੀ ਜਗ੍ਹਾ ਦੇ ਉੱਪਰ ਖੜ੍ਹਾ ਰਹੀਂ ਅਤੇ ਮੈਂ ਉੱਤਰ ਕੇ ਤੈਨੂੰ ਉੱਥੇ ਮਿਲ ਲਵਾਂਗੀ। ਅਤੇ ਉਸ ਵਕਤ ਕੀ ਹੋਇਆ, ਜੋ ਹਰਦੀਪ ਹੈ ਉਹ ਅਗਲੇ ਡੱਬੇ ਦੇ ਵਿੱਚ ਬੈਠ ਗਿਆ ਅਤੇ ਉਸ ਦੀ ਮਾਂ ਪਿਛਲੇ ਡੱਬੇ ਦੇ ਵਿੱਚ ਬੈਠ ਗਈ, ਕਿਉਂਕਿ ਉਸ ਵਕਤ ਭੀੜ ਸਟੇਸ਼ਨ ਦੇ ਉੱਪਰ ਬਹੁਤ ਜ਼ਿਆਦਾ ਸੀ ਅਤੇ ਗੱਡੀ ਦੇ ਵਿੱਚ ਤੁਸੀਂ ਇਹ ਸਮਝੋ ਕਿ ਪੈਰ ਰੱਖਣਾ ਤਾਂ ਦੂਰ ਦੀ ਗੱਲ, ਇੱਕ ਤਿਲ ਸਿੱਟਣ ਜਿੰਨੀ ਵੀ ਜਗ੍ਹਾ ਨਹੀਂ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਦਿੱਲੀ ਆ ਗਈ ਅਤੇ ਦਿੱਲੀ ਸਟੇਸ਼ਨ ਦੇ ਉੱਪਰ ਹਰਦੀਪ ਵੀ ਉਤਰਿਆ ਅਤੇ ਉਸਦੀ ਮਾਂ ਵੀ ਉੱਥੇ ਉਤਰੀ। ਹਰਦੀਪ ਨੇ ਆਪਣੀ ਮਾਂ ਨੂੰ ਉੱਥੇ ਬਹੁਤ ਭਾਲਿਆ, ਕਿਉਂਕਿ ਸਟੇਸ਼ਨ ਦੇ ਉੱਪਰ ਵੀ ਬਹੁਤ ਜ਼ਿਆਦਾ ਭੀੜ ਸੀ। ਇੱਕ ਰਾਜਧਾਨੀ ਦਾ ਸਟੇਸ਼ਨ ਹੋਵੇ ਅਤੇ ਉੱਥੇ ਤਿਲ ਸਿੱਟਣ ਜਿੰਨੀ ਵੀ ਜਗ੍ਹਾ ਨਹੀਂ ਸੀ, ਇੰਨੀ ਭੀੜ ਸੀ। ਉਸਨੇ ਆਪਣੀ ਮਾਂ ਨੂੰ ਬਹੁਤ ਭਾਲਿਆ ਅਤੇ ਉਸਦੀ ਮਾਂ ਉਹ ਵੀ ਆਪਣੇ ਪੁੱਤਰ ਨੂੰ ਭਾਲ ਰਹੀ ਸੀ। ਦੋਨੋਂ ਇੱਕ ਦੂਜੇ ਨੂੰ ਭਾਲ ਰਹੇ ਸੀ, ਪਰ ਕੋਈ ਵੀ ਨਹੀਂ ਸੀ ਮਿਲ ਰਿਹਾ। ਉੱਧਰੋਂ ਉਹਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਅਤੇ ਇੱਧਰ ਹਰਦੀਪ ਜੋ ਕਿ ਰੋ ਰੋ ਕੇ ਕਮਲਿਆਂ ਵਾਂਗ ਹਰਕਤਾਂ ਕਰ ਰਿਹਾ ਸੀ, ਕਿਉਂਕਿ ਉਸ ਦੀ ਮਾਂ ਉਸ ਨੂੰ ਨਹੀਂ ਮਿਲ ਰਹੀ ਸੀ। ਅਤੇ ਹੁਣ ਹਰਦੀਪ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਗਿਆ ਅਤੇ ਉੱਧਰੋਂ ਹਰਦੀਪ ਦੀ ਮਾਂ ਜੋ ਕਿ ਉੱਧਰ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਵਾਉਣ ਵੀ ਗਈ, ਪਰ ਗਰੀਬ ਦੀ ਸੁਣਦਾ ਕੌਣ ਹੈ? ਅਤੇ ਪੁਲਿਸ ਵਾਲਿਆਂ ਨੇ ਉਸ ਦੀ ਕੋਈ ਗੱਲ ਨਹੀਂ ਸੁਣੀ ਕਿ ਜਾਓ ਮਿਲ ਜੇਗਾ ਤੁਹਾਡਾ ਬੱਚਾ, ਕਿਉਂਕਿ ਜੇਕਰ ਕਿਸੇ ਅਮੀਰ ਦਾ ਬੱਚਾ ਗਵਾਚਿਆ ਹੁੰਦਾ ਤਾਂ ਪੁਲਿਸ ਆਪ ਜਾ ਕੇ ਭਾਲਦੀ। ਅਤੇ ਉਹ ਛੋਟਾ ਜਿਹਾ ਮਾਸੂਮ ਬੱਚਾ ਜਿਸ ਦੀ ਉਮਰ 13-14 ਸਾਲ ਜੋ ਕਿ ਆਪਣੀ ਮਾਂ ਦੇ ਕੋਲੋਂ ਵਿਛੜ ਗਿਆ ਸੀ। ਉਹ ਇੱਕ ਸਾਈਡ ਤੇ ਬੈਠਾ ਉੱਚੀ ਉੱਚੀ ਰੋ ਰਿਹਾ ਸੀ ਤੇ ਉਸੇ ਦੌਰਾਨ ਹੀ ਇੱਕ ਸਟੇਸ਼ਨ ਦੇ ਉੱਪਰ ਇੱਕ ਮਾਸਟਰ ਆਉਂਦਾ ਹੈ ਤੇ ਮਾਸਟਰ ਆ ਕੇ ਉਸ ਨੂੰ ਕਹਿੰਦਾ ਹੈ ਕਿ ਪੁੱਤ, ਤੂੰ ਇੱਥੇ ਬੈਠਾ ਰੋ ਕਿਉਂ ਰਿਹਾ ਹੈ? ਤੇ ਮਾਸਟਰ ਨੂੰ ਹਰਦੀਪ ਦੱਸਦਾ ਹੈ ਕਿ ਮੇਰਾ ਨਾਂ ਹਰਦੀਪ ਹੈ ਤੇ ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ, ਤੇ ਉਸਨੇ ਆਪਣੀ ਪੂਰੀ ਕਹਾਣੀ ਦੱਸ ਦਿੱਤੀ ਕਿ ਮੇਰੇ ਪਿਤਾ ਉਸ ਦੀ ਮੌਤ ਹੋ ਚੁੱਕੀ ਹੈ, ਉਸ ਤੋਂ ਬਾਅਦ ਜੋ ਗੁੰਡੇ ਸੀ ਉਹ ਸਾਡੀ ਮਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਇਸ ਕਰਕੇ ਅਸੀਂ ਘਰ ਛੱਡਣ ਦਾ ਫੈਸਲਾ ਲੈ ਲਿਆ, ਅਸੀਂ ਦਿੱਲੀ ਆ ਗਏ, ਅਸੀਂ ਇੱਥੇ ਨਵੀਂ ਜ਼ਿੰਦਗੀ ਸਟਾਰਟ ਕਰਨੀ ਸੀ। ਹੁਣ ਮੇਰੀ ਮਾਂ ਵੀ ਗੁਆਚ ਗਈ ਹੈ ਤੇ ਮੈਂ ਵੀ ਆਪਣੀ ਮਾਂ ਤੋਂ ਵਿਛੜ ਗਿਆ ਹਾਂ। ਮੈਂ ਕੱਲ੍ਹ ਦਾ ਉਸ ਨੂੰ ਭਾਲ ਰਿਹਾ ਹਾਂ, ਪਰ ਮੇਰੀ ਮਾਂ ਮੈਨੂੰ ਨਹੀਂ ਮਿਲ ਰਹੀ। ਤੇ ਉਸ ਤੋਂ ਬਾਅਦ ਉਸ ਮਾਸਟਰ ਨੇ ਕਿਹਾ, ਕੋਈ ਗੱਲ ਨਹੀਂ ਪੁੱਤਰ, ਤੂੰ ਮੇਰੇ ਨਾਲ ਚੱਲ। ਹਰਦੀਪ ਨੂੰ ਲੈ ਕੇ ਉਹ ਮਾਸਟਰ ਆਪਣੇ ਨਾਲ ਚਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਹਰਦੀਪ ਦੇ ਬਾਰੇ ਕਾਫੀ ਕੁਝ ਜਾਣਨ ਦੀ ਕੋਸ਼ਿਸ਼ ਕਰਦਾ ਹੈ। ਤਾਂ ਹਰਦੀਪ ਉਸ ਨੂੰ ਆਪਣੀ ਸਾਰੀ ਗੱਲਬਾਤ ਦੱਸ ਦਿੰਦਾ ਹੈ ਕਿ ਮੈਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਹੈ। ਤਾਂ ਉਸ ਤੋਂ ਬਾਅਦ ਇਹ ਗੱਲ ਸੁਣ ਕੇ ਮਾਸਟਰ ਬਹੁਤ ਖੁਸ਼ ਹੁੰਦਾ ਹੈ ਤੇ ਆਪਣੀ ਧਰਮ ਪਤਨੀ ਨੂੰ ਕਹਿੰਦਾ ਹੈ ਕਿ ਦੇਖ ਭਾਗਵਾਨੇ, ਤੂੰ ਕਹਿ ਰਹੀ ਸੀ ਨਾ ਕਿ ਆਪਣੇ ਕੋਈ ਔਲਾਦ ਨਹੀਂ, ਅੱਜ ਦੇਖ ਲਾ ਪਰਮਾਤਮਾ ਨੇ ਆਪਾਂ ਨੂੰ ਪੁੱਤਰ ਦੇ ਦਿੱਤਾ ਹੈ। ਤਾਂ ਉਸ ਤੋਂ ਬਾਅਦ ਹਰਦੀਪ ਉਸ ਮਾਸਟਰ ਜੀ ਕੋਲ ਰਹਿੰਦਾ ਹੈ ਤੇ ਉੱਥੇ ਰਹਿ ਕੇ ਸਾਰੀ ਪੜ੍ਹਾਈ ਕਰਦਾ ਹੈ। ਉਸਨੇ ਆਪਣੀਆਂ ਅੱਖਾਂ ਦੇ ਵਿੱਚ ਸੁਪਨੇ ਸਜੋਏ ਹੁੰਦੇ ਨੇ ਅਤੇ ਸਾਰੇ ਹੀ ਸੁਪਨੇ ਉਸਨੇ ਜਾਗਦੀਆਂ ਅੱਖਾਂ ਦੇ ਵਿੱਚ ਆਪਣੇ ਨੀਂਦਾਂ ਨੂੰ ਹਰਾਮ ਕਰਕੇ ਜੋ ਕਿ ਸੁਪਨੇ ਦੇਖੇ ਹੁੰਦੇ ਨੇ। ਉਸ ਤੋਂ ਬਾਅਦ 10ਵੀਂ ਕਰਦਾ ਹੈ, 10ਵੀਂ ਤੋਂ ਬਾਅਦ 12ਵੀਂ ਕਰਦਾ ਹੈ ਤੇ 12ਵੀਂ ਕਰਨ ਤੋਂ ਬਾਅਦ ਜਵਾਨ ਹੋ ਜਾਂਦਾ ਹੈ ਅਤੇ ਉਸ ਤੋਂ ਬਾਅਦ BA ਕਰ ਲੈਂਦਾ ਹੈ। ਤੇ BA ਕਰਨ ਤੋਂ ਬਾਅਦ ਜਦੋਂ ਭਰਤੀ ਆਉਂਦੀ ਹੈ SP ਦੀ, ਉਸ ਨੂੰ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ SP ਦੀ ਭਰਤੀ ਆ ਗਈ ਅਤੇ ਉਹ ਪੇਪਰ ਦਿੰਦਾ ਹੈ ਤੇ ਪਹਿਲੇ ਹੀ ਭੁਚੱਕੇ ਪੇਪਰ ਪਾਸ ਕਰ ਲੈਂਦਾ ਹੈ। ਤੇ ਦੋਸਤੋ, ਪਹੁੰਚ ਜਾਂਦਾ ਹੈ SP office ਦੇ ਵਿੱਚ। ਤੇ ਅੱਜ ਜੋ ਕਹਿੰਦੇ ਆ ਨਾ ਕਿ ਕਿਸਮਤ ਕਿਸ ਨੂੰ ਕਿਸ ਮੁਕਾਮ ਤੇ ਲੈ ਜਾਵੇ ਤੇ ਕਿੱਥੇ ਆ ਕੇ ਮਿਲਾ ਦੇਵੇ, ਇਹ ਪਤਾ ਨਹੀਂ ਚੱਲਦਾ। ਜਦੋਂ ਥਾਣੇ ਦਾ ਮੁਆਇਨਾ ਕਰਨ ਪਹੁੰਚਦਾ ਹੈ ਤੇ ਉੱਥੇ ਥਾਣੇ ਦੇ ਵਿੱਚ ਉਸ ਦੀ ਮਾਂ ਉਸ ਨੂੰ ਮਿਲ ਜਾਂਦੀ ਹੈ। ਆਪਣੀ ਮਾਂ ਨੂੰ ਦੇਖ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਜਦੋਂ ਉਸ ਦੀ ਮਾਂ ਨੇ ਇਹ ਸੁਣਿਆ ਕਿ ਮੈਨੂੰ ਮਾਂ ਕਿਉਂ ਕਹਿ ਰਿਹਾ ਹੈ, ਤਾਂ ਉਸ ਤੋਂ ਬਾਅਦ ਹਰਦੀਪ ਬੋਲਿਆ ਕਿ ਮਾਂ, ਮੈਂ ਤੇਰਾ ਪੁੱਤ ਹਾਂ ਹਰਦੀਪ, ਜੋ ਮੈਂ ਰੇਲਵੇ ਸਟੇਸ਼ਨ ਤੋਂ ਤੇਰੇ ਤੋਂ ਵਿਛੜ ਗਿਆ ਸੀ ਤੇ ਅੱਜ ਤੂੰ ਮੈਨੂੰ ਇਸ ਜਗ੍ਹਾ ਦੇ ਉੱਪਰ ਮਿਲ ਗਈ ਹੈ। ਪਰ ਮਾਂ, ਤੂੰ ਮੈਨੂੰ ਇੱਕ ਗੱਲ ਤਾਂ ਦੱਸ, ਤੇਰੇ ਇਹ ਹਾਲਾਤ ਬਣੇ ਕਿਵੇਂ? ਉਸ ਦੀ ਮਾਂ ਵੀ ਧਾਹਾਂ ਮਾਰ ਕੇ ਰੋਣ ਲੱਗ ਗਈ ਕਿ ਪੁੱਤਰ, ਮੈਂ ਤੈਨੂੰ ਭਾਲਦੀ ਭਾਲਦੀ ਉੱਥੇ ਕਮਲਿਆਂ ਵਾਂਗੂ ਕੰਧਾਂ 'ਚ ਟੱਕਰਾਂ ਮਾਰ ਰਹੀ ਸੀ, ਤਾਂ ਮੇਰਾ ਜੋ ਸੰਪਰਕ ਹੈ ਇੱਕ ਗਰੁੱਪ ਦੇ ਨਾਲ ਹੋ ਗਿਆ ਜੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਕਰਦਾ ਹੁੰਦਾ ਸੀ ਅਤੇ ਚੋਰੀ ਵਾਲੇ ਸਮਾਨ ਦੇ ਵਿੱਚੋਂ ਅੱਧਾ ਸਮਾਨ ਸਾਨੂੰ ਦੇ ਦਿੱਤਾ ਜਾਂਦਾ ਸੀ ਤੇ ਅੱਧੇ ਉਹ ਆਪਦੇ ਕੋਲੇ ਰੱਖ ਲੈਂਦੇ ਸੀ ਅਤੇ ਉਸ ਕਰਕੇ ਮੈਨੂੰ ਇਹ ਕੰਮ ਕਰਨਾ ਪੈ ਗਿਆ, ਕਿਉਂਕਿ ਘਰ ਛੱਡਣ ਤੋਂ ਬਾਅਦ ਮੇਰੇ ਕੋਲੇ ਹੋਰ ਕੋਈ ਵੀ ਰੁਜ਼ਗਾਰ ਨਹੀਂ ਸੀ।
ਅਤੇ ਮਜਬੂਰੀ ਦੇ ਵਿੱਚ ਹੀ ਮੈਨੂੰ ਇਹ ਕੰਮ ਕਰਨਾ ਪੈ ਰਿਹਾ ਹੈ। ਆਪਣੀ ਮਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਦੇਖ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ SP Hardeep ਅਤੇ ਕਹਿਣ ਲੱਗਿਆ ਕਿ ਮਾਂ, ਹੁਣ ਤੂੰ ਫਿਕਰ ਨਾ ਕਰ, ਹੁਣ ਤੇਰਾ ਪੁੱਤ ਆ ਗਿਆ ਹੈ। ਅੱਜ ਤੇਰੇ ਆਸ਼ੀਰਵਾਦ ਦੇ ਸਦਕਾ ਹੀ ਮੈਂ ਇਸ ਮੁਕਾਮ ਤੇ ਪਹੁੰਚਿਆ ਹਾਂ ਤੇ ਰੱਬ ਦਾ ਸ਼ੁਕਰ ਕਰ ਕਿ ਤੂੰ ਮੈਨੂੰ ਅੱਜ ਮਿਲ ਗਈ ਹੈ ਤੇ ਇਸ ਦਲਦਲ ਦੇ ਵਿੱਚੋਂ ਵੀ ਤੂੰ ਬਾਹਰ ਨਿਕਲ ਆਏਂਗੀ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।